ਬਾਲਦ ਕਲਾਂ ਦੇ ਬੱਸ ਸਟੈਂਡ ਤੇ ਸਥਿਤ 50 ਸਾਲਾ ਦਰੱਖਤ ਵੱਢਣ ਆਏ ਮੁਲਾਜ਼ਮਾਂ ਦਾ ਕੀਤਾ ਗਿਆ ਪਿੰਡ ਵਾਸੀਆਂ ਵਿਰੋਧ। ਸਮਾਣਾ ਰੋਡ ਤੇ ਪਿਛਲੇ ਲੰਮੇ ਸਮੇਂ ਤੋਂ ਚੱਲ ਰਹੇ ਸੜਕ ਦੇ ਕੰਮ ਨੂੰ ਲੈ ਕੇ ਕੁੱਲ 603 ਦਰੱਖਤ ਵੱਢੇ ਜਾਣੇ ਸੀ, ਜਿਸ ਦੇ ਵਿੱਚ ਇਹ 50 ਸਾਲਾ ਪੁਰਾਣਾ ਦਰੱਖਤ ਵੀ ਆਉਂਦਾ ਸੀ ਅਤੇ ਜਦੋਂ ਵਣ ਵਿਭਾਗ ਦੇ ਵੱਲੋਂ ਇਸ ਦਰੱਖਤ ਨੂੰ ਵੱਢੇ ਜਾਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪਿੰਡ ਵਾਸੀਆਂ ਦੇ ਵੱਲੋਂ ਅੱਧ ਵਿਚਾਲੇ ਕੰਮ ਨੂੰ ਰੋਕ ਦਿੱਤਾ ਗਿਆ ਅਤੇ ਇਸ ਦਾ ਰੱਜ ਕੇ ਵਿਰੋਧ ਕੀਤਾ ਗਿਆ। ਇਸ ਵੱਢੇ ਜਾ ਰਹੇ
ਇੱਕ ਰੋਡ ਵੀ ਲੈਣਾ ਹੈਂ?
ਕਲਾਨੀ ਆ ਬਾਈ, ਹੋਰ ਕੀ ਆ ਇਹ? ਕਲਾਨੀ ਆ ਫਿਰ ਹੋਰ।
ਉਰੇ ਆ ਜੇ, ਉਰੇ ਆ ਕੇ ਗੱਲ ਕਰੇ ਸਾਡੇ ਨਾਲ, ਅਸੀਂ ਨਹੀਂ ਜਾਂਦੇ, ਨਹੀਂ ਜਾਂਦੇ।
ਕੋਈ ਐਪਲੀਕੇਸ਼ਨ ਨਹੀਂ ਦਿੰਦੇ ਜੀ, ਇੱਥੇ ਆ ਕੇ।
ਨਾ ਨਾ, ਬਸ ਬਸ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਵੀਰੇ, ਮੇਰਾ ਨਾਮ ਸੁਖੀ ਜੀ ਤੇ ਆਪਾਂ ਪਿੰਡ ਬਾਲਦ ਖੁਰਦ ਚੋਂ ਉਹ ਖੜ੍ਹੇ ਆ ਅੱਡੇ ਤੇ। ਹੁਣ ਪ੍ਰੋਟੈਸਟ ਕੀਤਾ। ਆਪਣੇ ਪੁਰਾਣਾ ਦਰਖਤ ਆ ਬਹੁਤ ਜ਼ਿਆਦਾ, ਲਗਭਗ 100 ਸਾਲ ਉਮਰ ਹੋ ਗਈ ਇਹ ਦਰਖਤ ਦੀ, ਆਪਣੇ ਬਜ਼ੁਰਗਾਂ ਦੇ ਮਾਫਕ ਆ, ਹਨਾ। ਜਿਵੇਂ ਆਪਾਂ ਲਾ ਲਓ ਸਾਹਿਬ, ਅੱਜ ਕੱਲ੍ਹ ਹਰੇਕ ਕੋਈ ਕਹਿ ਰਿਹਾ ਰੁੱਖ ਲਾਓ, ਹਨਾ, ਰੁੱਖ ਐਂ ਕਰੋ, ਰੁੱਖ ਵੱਢੋ ਨਾ, ਐਂ ਕਰੋ, ਪਰ ਮੂਹਰੇ ਕੋਈ ਨਹੀਂ ਹੋਣਾ ਚਾਹੁੰਦਾ। ਹੁਣ ਐਡੇ ਐਡੇ ਦਰਖਤ ਹੋ ਰਹੇ ਨੇ ਜਿਹੜੇ, ਇਹਨਾਂ ਨੂੰ ਸਾਰੇ ਵੱਢਣ ਤੇ ਹੋ ਰਹੇ ਨੇਗੇ। ਬਾਈਆਂ ਨਾਲ ਆਪਾਂ ਉਹ ਕਿਹਾ ਸੀ, ਬਾਈਆਂ ਨਾਲ ਗੱਲ ਕੀਤੀ ਸੀ, ਬਾਈ ਕਹਿੰਦੇ ਅਸੀਂ ਤਾਂ ਟੈਂਡਰ ਲਿਆ ਹੋਇਆ ਜੀ, ਸਾਨੂੰ ਤਾਂ ਸਿਰਫ ਇੱਥੇ ਤੱਕ ਮਤਲਬ ਹੈ, ਇਹਨੂੰ ਵੱਢੋ, ਖਤਮ ਕਰੋ ਤੇ ਸੜਕ ਬਣਾਓ। ਹੁਣ ਜੇ ਆਪਾਂ ਐਂ ਸੜਕਾਂ ਬਣਾਉਣ ਦੇ ਪਿੱਛੇ ਲੱਗੇ ਰਹਾਂਗੇ, ਹਨਾ, ਇਹਨਾਂ ਨੂੰ ਕੌਣ ਸਾਂਭੂਗਾ? ਜੇ ਆਪਾਂ ਇਹਨਾਂ ਨੂੰ ਸਾਂਭਾਂਗੇ ਤਾਂ ਹੀ ਅੱਜ ਆਪਾਂ ਇਕੱਠੇ ਹੋ ਕੇ ਇਹਨਾਂ ਖਿਲਾਫ, ਸਰਕਾਰ ਖਿਲਾਫ ਉੱਠਾਂਗੇ ਵੀ ਇਹਨਾਂ ਨੂੰ ਸਾਂਭਣ ਦੀ ਜ਼ਰੂਰਤ ਆ, ਇਹਨਾਂ ਦੇ ਖਿਲਾਫ ਆਪਾਂ ਨੂੰ ਖੜ੍ਹੇ ਹੋਣ ਦੀ ਜ਼ਰੂਰਤ ਆ, ਤਾਂ ਹੀ ਆਪਣਾ ਕੁਝ ਬਣੂਗਾ। ਨਹੀਂ ਤਾਂ ਇਹ ਸਾਰੀਆਂ ਆਪਣੇ ਜਿਹੜੀਆਂ ਨਵੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਇਹ ਸਭ ਕੁਝ ਦੇਖਣ ਨੂੰ ਮਿਲਣਾ ਹੀ ਨਹੀਂ ਹੈਗਾ।
ਸਿਆਸੀ ਵਿਦਵਾਨ ਤਾਂ ਲਗਾਤਾਰ ਦਰਖਤ ਲਗਾ ਰਹੇ ਨੇ।
ਵੀਰੇ, ਲਗਾਉਣ ਨੂੰ ਤਾਂ ਸਾਰੇ ਵੋਟਾਂ ਬਟੋਰਨ ਵਾਸਤੇ ਤਾਂ ਸਭ ਕੁਝ ਕਰਦੇ ਨੇ। ਹੁਣ ਵੋਟਾਂ ਆ ਰਹੀਆਂ ਨੇ, ਸਾਰਿਆਂ ਨੇ ਕਹਿ ਦੇਣਾ ਸਾਨੂੰ ਵੋਟ ਪਾਓ ਜੀ, ਅਸੀਂ ਪਿੰਡ ਦਾ ਆਹ ਕਰਾਂਗੇ, ਵਾਹ ਕਰਾਂਗੇ। ਹੁਣ ਜਿਹੜੇ ਪਿੰਡ ਦੀਆਂ ਸੱਥਾਂ ਨੇ, ਉਰੇ ਲਗਭਗ ਆ ਕੇ ਪੁਰਾਣੇ ਬਜ਼ੁਰਗ ਆਪਣੇ ਬੈਠਦੇ ਨੇਗੇ, ਹਨਾ, ਬਹੁਤ ਜ਼ਿਆਦਾ ਛਾਂ ਆ, ਹਨਾ, ਨੈਚੁਰਲ ਬਿਊਟੀ ਆ ਇਹ।
ਕਿੰਨਾ ਕੁ ਸਾਲ ਹੋ ਗਏ ਹੋਣਗੇ ਇਹਨੂੰ ਵੱਡੇ ਤੁਹਾਨੂੰ ਜੇ ਕਹਿੰਦੇ ਵੀ ਦੁਬਾਰਾ ਵੀ
ਦੇਖੋ ਜੀ, ਮੈਨੂੰ ਜਿੱਥੇ ਤੱਕ ਮੈਨੂੰ ਪਤਾ ਜੀ, ਮੇਰੇ ਜਨਮ ਤੋਂ ਤੇ ਬਹੁਤ ਸਾਲ ਪਹਿਲਾਂ ਦਾ ਤੇ ਪੁਰਾਣੇ ਬਜ਼ੁਰਗਾਂ ਤੋਂ ਪਤਾ ਲੱਗਦਾ ਵੀ ਲਗਭਗ 100 ਸਾਲ ਦੇ ਕਰੀਬ ਉਮਰ ਹੈਗੀ ਆ ਜੀ।
ਤਾਂ ਦੁਬਾਰਾ ਇਦਾਂ ਦਾ ਕਰ ਸਕਦੇ ਨੇ ਜੇ ਦੁਬਾਰਾ ਵੀ ਲਾਉਣ?
ਵੀਰੇ, ਰੱਬ ਦਾ ਨਾਂ ਰਿਹਾ ਜੀ। ਇਹ ਤਾਂ ਹੁਣ ਜੇ ਅੱਜ ਲਾ ਰਹੇ ਆਪਾਂ ਦਰਖਤ, ਕਿੱਥੇ 100 ਸਾਲ ਕਿਹਨੇ ਦੇਖਿਆ 100 ਸਾਲ? ਤੁਸੀਂ ਦੇਖਿਆ ਹੋਣਾ ਨਾ, ਬਾਈਆਂ ਨੇ ਦੇਖਿਆ ਹੋਣਾ ਨਾ। ਹੁਣ ਜਿਹੜੇ ਪੁਰਾਣੇ ਬਜ਼ੁਰਗ ਨੇ, ਇਹਨਾਂ 'ਚ ਵੀ 100 ਸਾਲ ਦਾ, 100 ਚੋਂ ਇੱਕ ਦਾ ਬੰਦਾ 100 ਸਾਲ ਦਾ ਹੁੰਦਾ, ਜਿਨ੍ਹਾਂ ਨੂੰ ਪਤਾ ਹੁੰਦਾ ਵੀ ਇਹ ਚੀਜ਼ ਆਪਾਂ ਨੇ ਇਹ 100 ਸਾਲ ਦਾ ਦਰਖਤ ਹੋ ਗਿਆ, ਜਿਨ੍ਹਾਂ ਨੂੰ ਪਤਾ ਹੁੰਦਾ।
ਤਾਂ ਹੁਣ ਕੀ ਮੰਗ ਕਰਦੇ?
ਵੀਰੇ, ਅਸੀਂ ਇਹ ਮੰਗ ਕਰਦੇ ਹਾਂ ਵੀ ਜਿਵੇਂ ਇਹ ਪੁਰਾਣੇ ਦਰਖਤ ਨੇ, ਇਹਨਾਂ ਦੀ ਕਟਾਈ ਰੋਕੀ ਜਾਵੇ। ਜਿੱਥੇ ਤੱਕ ਹੋ ਸਕਦਾ ਸੜਕ ਦੀ ਰੌਲਾ ਥੋੜ੍ਹਾ ਜਿਹਾ ਘਟਾ ਕੇ ਵੀ ਹੋ ਜਾਂਦਾ, ਕਿੰਨਾ ਕੁ ਫੁੱਟ ਜਗ੍ਹਾ ਨਾਲ।
ਮੁਲਾਜ਼ਮ ਦੱਸ ਰਹੇ ਨੇ, ਕਹਿੰਦੇ ਵੀ ਹੁਣ ਤੱਕ 690 ਦੇ ਕਰੀਬ ਜਿਹੜੇ ਦਰਖਤ ਅਸੀਂ ਵੱਢੇ ਨੇ, ਤਾਂ ਪਹਿਲਾਂ ਕਿਉਂ ਨਹੀਂ ਰੋਕਿਆ ਜਿਹੜਾ ਹੁਣ ਦਰਖਤ ਵੱਢਣ ਦਾ?
ਵੀਰੇ ਦੇਖੋ, ਛੋਟੇ ਦਰਖਤ ਹੁੰਦੇ ਨੇ ਜਿਹੜੇ, ਉਹਨਾਂ ਦਾ ਓਨਾ ਦੁੱਖ ਨਹੀਂ ਲੱਗਦਾ, ਕਿਉਂ ਉਹ ਸਾਲ ਦੋ ਸਾਲ ਨੂੰ ਫਿਰ ਵੀ ਹੋ ਜਾਂਦੇ ਨੇ। ਹੁਣ ਜਿਹੜੇ ਇਹ ਦਰਖਤ ਨੇ, ਇਹ ਹੁਣ ਸਾਲ ਦੋ ਸਾਲ ਵਾਲੇ ਤਾਂ ਹੈ ਨਹੀਂ ਜੀ। ਹੁਣ 100 ਸਾਲ ਉਮਰ ਹੋ ਗਈ ਇਹਦੀ, 100 ਸਾਲ ਤੱਕ ਕਿਹਨੇ ਦੇਖਿਆ ਵੀ ਹਾਂ ਅੱਗੇ 100 ਸਾਲ ਨੂੰ
ਤਾਂ 10 ਮਿੰਟ ਲੱਗੇ ਤੇ ਪਰ
ਬਹੁਤ ਸਾਲ ਲੱਗ ਜਾਣਗੇ। 100 ਸਾਲ ਉਹੀ ਗੱਲ ਕਰ ਰਹੇ ਨੇ ਵੀਰੇ, ਹੁਣ ਆਪਣਾ 100 ਸਾਲ ਕਦੋਂ ਆਇਆ? ਕਿਹਨੇ ਐਡੇ ਦਰਖਤ ਦੇਖਣੇ ਨੇ? ਹੁਣ ਜਿਹੜੀਆਂ ਆਪਣੀਆਂ ਨਵੀਆਂ ਪੀੜ੍ਹੀਆਂ ਨੇ, ਉਹਨਾਂ 'ਚੋਂ ਕੌਣ 100 ਸਾਲ ਤੱਕ ਜੀਣ ਵਾਲਾ? ਜਿਹੜੇ ਹਿਸਾਬ ਹੁਣ ਨਸ਼ੇ ਚੱਲ ਰਹੇ, ਨਸ਼ਿਆਂ ਨੇ ਸਾਰਾ ਖਾ ਲਏ, ਕੋਈ ਨਹੀਂ ਜਾਂਦਾ ਇੱਥੇ ਤੱਕ।
ਇੰਦਰਪਾਲ ਸਿੰਘ।
ਸੁਰਿੰਦਰ ਜੀ, ਜਿਹੜਾ ਪ੍ਰੋਟੈਸਟ ਹੋ ਰਿਹਾ ਦਰਖਤ ਵੱਢਣ ਨੂੰ ਲੈ ਕੇ, ਕੀ ਮਾਮਲਾ?
ਹਾਂਜੀ, ਇਹ ਮਾਮਲਾ ਸਰ ਹੈ ਜੀ, ਇਹ ਟੋਟਲ ਨਾ ਜਿਹੜੇ ਆਪਣੇ ਭਵਾਨੀਗੜ੍ਹ ਤੋਂ ਸਮਾਣਾ ਰੋਡ ਜਾਂਦੀ ਸੀ, ਇਹਦੇ ਵਿੱਚ ਟੋਟਲ 603 ਰੁੱਖਾਂ ਦੀ ਲਿਸਟ ਬਣੀ ਸੀ, ਜੇ ਕਿ ਕਬਜ਼ਾ ਵੀ ਹੋ ਚੁੱਕਿਆ ਸੀ।
ਮਾਮਲਾ ਕੀ ਹੈ ਸਰ?
ਠੇਕੇਦਾਰ ਵੱਲੋਂ ਇਹ ਲਾਟ ਖਰੀਦਿਆ ਗਿਆ ਸੀਗਾ ਟੈਂਡਰ ਦੇ ਰਾਹੀਂ। ਉਸ ਤੋਂ ਬਾਅਦ ਬਾਕੀ ਇੱਕ ਰੁੱਖ ਪਿੰਡ ਦੇ ਨੇੜੇ ਜੋ ਕੋਈ ਹੈਗਾ, ਪਿੰਡਾਂ ਵੱਲੋਂ ਇਤਰਾਜ਼ ਕੀਤਾ ਜਾ ਰਿਹਾ ਹੈ ਕਿ ਇਹ ਰੁੱਖ ਸਾਡੇ ਵਾਸਤੇ ਇਹ ਸੱਟ ਦਿਓ, ਪਰ ਅਸੀਂ ਆਪਦੀ ਪੋਸਟ ਮੁਤਾਬਕ ਤਾਂ ਅਸੀਂ ਤਾਂ ਇਹ ਕੰਮ ਨਹੀਂ ਕਰਦੇ। ਸਾਡੇ ਉੱਚ ਅਧਿਕਾਰੀ ਇਸ ਦੀ ਪ੍ਰਵਾਨਗੀ ਦੇ ਸਕਦੇ ਨੇ ਜਾਂ V&R ਵੱਲੋਂ ਸਾਂਝੀ ਇੰਸਪੈਕਸ਼ਨ ਕਰਕੇ, ਠੀਕ ਹੈ, ਇਹ ਲਿਸਟਾਂ ਬਣਾਈਆਂ ਗਈਆਂ ਸੀ। ਬਾਕੀ ਜਿਹੜਾ ਛੱਡ ਸਕਦੇ ਨੇ V&R ਦੇ ਤੇ ਲੈਟਰ ਮੁਤਾਬਕ ਉਸ ਤੋਂ ਬਾਅਦ ਛੱਡ ਸਕਦੇ ਹਾਂ।
ਹੁਣ ਤੱਕ ਸਰ ਕਿੰਨੇ ਕੁ ਦਰਖਤ ਨੇ ਜਿਹੜੇ ਵੱਢੇ ਗਏ ਨੇ?
ਹੁਣ ਤਕਰੀਬਨ ਟੋਟਲ 603 ਰੁੱਖਾਂ ਦੀ ਬਣੀ ਸੀ, ਉਹਦੇ ਵਿੱਚੋਂ ਇਹ 5 ਕੁ ਰੁੱਖ ਬਾਕੀ ਬਚਦੇ ਨੇ ਬਾਕੀ।
ਸਰ, ਜਿਹੜੇ ਮਹਿਕਮੇ ਵੱਲੋਂ ਦਰਖਤ ਵੱਢੇ ਜਾ ਰਹੇ ਤਾਂ ਉਹਨੂੰ ਲੈ ਕੇ ਨਵੇਂ ਰੁੱਖ ਲਗਾਉਣ ਦੀ ਕੋਈ ਹੋਈ ਹੈ ਜਾਂ ਇਹਨਾਂ ਨੂੰ ਲੈ ਕੇ?
ਨਹੀਂ, ਉਹ ਹੁੰਦੀ ਰਹਿੰਦੀ ਹੈ। ਉਹ ਆਪਣੇ ਵਣ ਮੰਡਲ ਸੰਗਰੂਰ, ਵਣ ਮੰਡਲ ਅਫਸਰ ਸੰਗਰੂਰ, ਉਹਨਾਂ ਕੋਲੇ ਕੇਸ ਇਹ ਸੈਂਟਰ ਗੌਰਮੈਂਟ ਦਾ ਆਉਂਦਾ। ਉਹਨਾਂ ਨੇ ਅੱਗੇ ਇਹ ਜਗ੍ਹਾ ਤੈਅ ਕਰਨੀ ਤੇ ਵੀ ਕਿੱਥੇ ਇਹ ਸਾਡੇ ਪ੍ਰੋਜੈਕਟ ਹੁੰਦਾ, ਪ੍ਰੋਜੈਕਟ ਦੇ ਅਗੇਂਸਟ ਅੱਗੇ ਕਿੱਥੇ ਪਲਾਂਟੇਸ਼ਨ ਕਰਵਾਉਣੀ।
ਤਾਂ ਹੁਣ ਜਿਹੜਾ ਇਹ 50 ਸਾਲ ਪੁਰਾਣਾ ਰੁੱਖ ਦੱਸਿਆ ਜਾ ਰਿਹਾ, ਤਾਂ ਇਹਨੂੰ ਕਿਤੇ ਹੋਰ ਜਗ੍ਹਾ ਲਾਉਣ ਦਾ ਸੋਚਿਆ ਵੀ ਜਾਂ ਫਿਰ ਵੱਢਣ ਦਾ ਹੀ?
ਹਾਂ, ਬਿਲਕੁਲ ਬਿਲਕੁਲ। ਇਹ ਕੰਪਨਸੈਂਟਰੀ ਦਾ ਸਾਡਾ ਕੇਸ ਹੁੰਦਾ, ਉਹ ਰੋਡ ਕਲੀਅਰ ਦੱਸਣਾ ਹੁੰਦਾ ਹੈ ਆਪਣੇ ਵਣ ਮੰਡਲ ਸੰਗਰੂਰ ਜੀ ਵੱਲੋਂ, ਉੱਚ ਅਧਿਕਾਰੀਆਂ ਵੱਲੋਂ ਵੀ ਇਹਦੇ ਅਗੇਂਸਟ ਪਲਾਂਟੇਸ਼ਨ ਕਿੱਥੇ ਲਗਾਉਣੀ ਹੈ।
ਤਾਂ ਹੁਣ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ?
ਹਾਂ, ਨਹੀਂ, ਮੇਰੇ ਤਾਂ ਮੇਰੇ ਸੀਨੀਅਰ ਅਫਸਰ ਨਾਲ ਹੋਈ ਸੀ, ਜਿਨ੍ਹਾਂ ਵੱਲੋਂ ਸੈਂਕਸ਼ਨ ਕਰਕੇ ਲਿਸਟਾਂ ਸਾਨੂੰ ਦਿੱਤੀਆਂ ਗਈਆਂ ਸੀਗਾ। ਹਾਂ।